ਬਾਣੀ ਦੇ ਵਿੱਚ ਲਿਖੀਆਂ ਹੋਈਆਂ ਗੱਲਾਂ ਹੈ। ਇੰਗਲਿਸ਼ ਤੋਂ ਅਨਟੱਚੇਬਲ ਬੋਲਦੇ ਆ, ਇੱਥੇ ਅਛੂਤ, ਜਿਨ੍ਹਾਂ ਤੋਂ ਬ੍ਰਾਹਮਣ ਨੂੰ ਭਿੱਟ ਚੜ੍ਹਦੀ, ਪਰਛਾਵੇਂ ਤੋਂ ਭਿੱਟ ਚੜ੍ਹਦੀ ਸੀ, ਪਰ ਤੁਹਾਡੇ ਤੋਂ ਨਹੀਂ ਚੜ੍ਹਦੀ ਸੀ। ਕਿਉਂ? ਕਿ ਤੁਸੀਂ ਗੁਲਾਮ ਸੀ ਬ੍ਰਾਹਮਣ ਦੇ, ਸ਼ੂਦਰ, ਜੱਟ ਵਰਨ ਸ਼ੂਦਰ ਆ। ਤੁਸੀਂ ਸੰਵਿਧਾਨ ਦੇ ਵਿੱਚ ਲਿਖਾ ਗਏ ਆ ਜਨਰਲ, ਪਰ ਨਹੀਂ, ਜੱਟ ਵਰਨ ਸ਼ੂਦਰ ਆ। ਅਸੀਂ ਐਸਸੀ ਹਾਂ, ਦਿਮਾਗ 'ਚ ਰੱਖਿਓ ਇਹ ਗੱਲ। ਫਰੀਦਾ ਲੋੜੇ ਦਾ ਕਮਜ਼ੋਰੀਆਂ ਕਿੱਕਰ ਬੀਜੇ ਜੱਟ, ਜਿਹੜੀ ਬਾਣੀ ਸੀ ਉਹ ਸੱਚ ਹੋਣੀ ਸੀ। ਇਸ ਕਰਕੇ ਤੁਹਾਨੂੰ, ਤੁਸੀਂ ਆਪਣੇ ਆਪ ਨੂੰ ਬ੍ਰਾਹਮਣ ਦੇ ਬਰਾਬਰ ਲਿਖਾਇਆ। ਤੇ ਅਸੀਂ ਅਸੀਂ ਐਸਸੀ ਬੀਸੀ, ਯਾਦ ਰੱਖਿਓ, ਐਸਸੀ ਬੀਸੀ ਐਸਟੀ ਤੇ ਜਨਰਲ, ਜਿਹੜੇ ਲੋਕ ਬ੍ਰਾਹਮਣ ਦੇ ਗੁਲਾਮ ਹੁੰਦੇ ਨੇ ਉਹ ਆਪਣੇ ਆਪ ਨੂੰ, ਔਰ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਗੰਦ ਪਾਉਣ ਵਾਲੇ ਤੁਸੀਂ ਲੋਕ ਹੋ। ਤੁਹਾਡੇ ਲੋਕਾਂ ਨੇ ਪਾਇਆ, ਪੱਗਾਂ ਵਾਲਿਆਂ ਨੇ ਪਾਇਆ, ਮੋਨਿਆਂ ਨਹੀਂ ਪਾਇਆ, ਪੱਗਾਂ ਵਾਲਿਆਂ ਨੇ। ਜੋ ਬਾਬਾ ਡਾਕਟਰ ਭੀਮ ਸਾਹਿਬ ਬਾਬਾ ਸਾਹਿਬ ਨੂੰ ਲਿਖਿਆ ਨਾ ਤੁਸੀਂ, ਇਹ ਮੈਂ ਤੁਹਾਨੂੰ ਸਾਬਤ ਕਰਨਾ ਕਿ ਤੁਸੀਂ ਕੌਣ ਹੋ।